18 ਸਾਲ ਦੇ ਪ੍ਰੇਮੀ ਨੇ ਆਪਣੀ ਪ੍ਰੇਮਿਕਾ ਦੇ ਨਾਲ ਅਜਿਹਾ ਕੁਝ ਕੀਤਾ ਜਿਸ ਨੂੰ ਸੁਣ ਕੇ, ਦੇਖ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਦਿੱਲੀ ਦੇ ਵਿੱਚ ਇੱਕ ਬੇਹੱਦ ਵੱਡੀ ਘਟਨਾ ਵਾਪਰੀ ਹੈ। 18 ਸਾਲ ਦੇ ਨੌਜਵਾਨ ਨੇ ਆਪਣੀ ਪ੍ਰੇਮਿਕਾ ਦੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਹੈ, ਯਾਨੀ ਕਿ ਉਸ ਦੇ ਨਾਲ ਹੁਣ ਅਜਿਹਾ ਕੁਝ ਕੀਤਾ ਕਿ ਹੁਣ ਇਸ ਮਾਮਲੇ ਨੂੰ ਸੁਣ ਕੇ ਹਰ ਕੋਈ ਹੈਰਾਨ ਹੋ ਗਿਆ, ਦੰਗ ਰਹਿ ਗਿਆ ਕਿ ਅਜਿਹੀ ਵੀ ਕੋਈ ਘਟਨਾ ਵਾਪਰ ਸਕਦੀ ਹੈ। ਇੱਕ ਪ੍ਰੇਮੀ ਜੋ ਸੀਗਾ, ਉਹ ਆਪਣੀ ਪ੍ਰੇਮਿਕਾ ਦੇ ਧੋਖੇ ਨੂੰ ਬਰਦਾਸ਼ਤ ਨਾ ਕਰ ਪਾਇਆ। ਹਾਲਾਂਕਿ ਪ੍ਰੇਮਿਕਾ ਧੋਖਾ ਦੇ ਰਹੀ ਸੀ ਜਾਂ ਨਹੀਂ, ਇਸ ਪਿੱਛੇ ਕੋਈ ਵੀ ਸਪਸ਼ਟ ਜਿਹੜੀ ਚੀਜ਼ ਨਹੀਂ ਸਾਹਮਣੇ ਆਈ, ਪਰ ਪ੍ਰੇਮੀ ਜੋ 18 ਸਾਲ ਦਾ ਨੌਜਵਾਨ ਸੀਗਾ ਜਸ਼ਨਪ੍ਰੀਤ, ਉਸ ਦੇ ਵੱਲੋਂ ਇਹ ਬਿਆਨਬਾਜ਼ੀ ਦਿੱਤੀ ਗਈ ਹੈ। ਉਸ ਦੇ ਵੱਲੋਂ ਦੱਸਿਆ ਗਿਆ ਕਿ ਉਸ ਦੀ ਪ੍ਰੇਮਿਕਾ ਜੋ ਹੈ ਉਸ ਨੂੰ ਧੋਖਾ ਦੇ ਰਹੀ ਸੀ, ਇਸ ਕਰਕੇ ਉਸ ਦੇ ਨਾਲ ਅਜਿਹਾ ਸਲੂਕ ਉਸਨੇ ਕੀਤਾ ਹੈ, ਇਹ ਕਦਮ ਚੱਕਿਆ ਹੈ। ਦੱਸ ਦਈਏ ਕਿ ਦੋਹਾਂ ਦਾ ਪ੍ਰੇਮ ਸੰਬੰਧ ਸੀਗਾ, ਤਾਂ ਜਿਹੜਾ ਪ੍ਰੇਮੀ ਸੀ ਉਸਨੇ ਆਪਣੀ ਪ੍ਰੇਮਿਕਾ ਨੂੰ ਲੜਕੀ ਨੂੰ ਮਿਲਣ ਦੇ ਬਹਾਨੇ ਬੁਲਾਇਆ। ਉਸ ਤੋਂ ਬਾਅਦ ਸੰਘਣੇ ਜੰਗਲਾਂ ਦੇ ਵਿੱਚ, ਝਾੜੀਆਂ ਦੇ ਵਿੱਚ ਉਸ ਨੂੰ ਲਿਜਾ ਕੇ ਉਸ ਦੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਹੈ। ਉਸ ਨੂੰ ਜੋ ਹੈ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਤੇ ਹਮਲਾ ਕੀਤਾ, ਯਾਨੀ ਕਿ ਉਸ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਅੱਜ ਉਹ ਲੜਕੀ ਮਾਪਿਆਂ ਵਿਚਕਾਰ, ਦੁਨੀਆ ਵਿਚਕਾਰ ਨਹੀਂ ਹੈ ਔਰ ਉਸਦੇ ਪ੍ਰੇਮੀ ਨੇ ਹੀ ਉਸ ਦੀ ਜੀਵਨ ਲੀਲਾ ਨੂੰ ਸਮਾਪਤ ਕਰ ਦਿੱਤਾ। ਮਾਪਿਆਂ ਦੇ ਉੱਤੇ ਡੂੰਘਾ ਜਿਹੜਾ ਦਰਦ ਹੈ ਔਰ ਸੱਟ ਵੱਜੀ ਹੈ, ਘਰ ਦੇ ਵਿੱਚ ਸੱਥਰ ਵਿਛ ਗਏ, ਜਿਨ੍ਹਾਂ ਦੀ ਧੀ ਹੁਣ ਜਹਾਨੋਂ ਤੁਰ ਗਈ। ਇੱਕ ਪ੍ਰੇਮੀ ਨੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਹੁਣ ਮਾਪੇ ਇਨਸਾਫ ਦੀ ਮੰਗ ਕਰਦੇ ਨੇ। ਮਾਪਿਆਂ ਦਾ ਕਹਿਣਾ ਹੈ ਕਿ ਦੋਸ਼ੀ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪ੍ਰੇਮੀ ਜੋ ਹੈ ਉਸ ਦੀ ਆਪਣੀ ਇੱਕ ਦੁਕਾਨ ਸੀ, ਕੰਮਕਾਜ ਕਰਦਾ ਸੀਗਾ, ਲੜਕੀ ਪੜ੍ਹਦੀ ਸੀ ਔਰ ਜਿਹੜਾ ਲੜਕਾ ਸੀ ਉਹ ਵੀ ਪੜ੍ਹਦਾ ਸੀਗਾ। ਪਰ ਹਾਲਾਂਕਿ ਦੱਸ ਦਈਏ ਕਿ ਲੜਕੇ ਨੇ ਕਿਹਾ ਕਿ ਉਸ ਨੂੰ ਧੋਖਾ ਦੇ ਰਹੀ ਸੀਗੀ, ਉਸ ਨਾਲ ਗਲਤ ਕਰ ਰਹੀ ਸੀ, ਜਿਸ ਤੋਂ ਬਾਅਦ ਉਹ ਬਰਦਾਸ਼ਤ ਨਹੀਂ ਕਰ ਪਾਇਆ ਤੇ ਉਸਨੇ ਅਜਿਹਾ ਕਦਮ ਚੱਕਿਆ ਤੇ ਉਸਦੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਹੈ। ਯਾਨੀ ਕਿ ਵਾਰ-ਵਾਰ ਹਮਲੇ ਕੀਤੇ ਉਸ ਲੜਕੀ ਦੇ ਉੱਤੇ, ਬਹੁਤ ਦਰਦਨਾਕ ਜਿਹੜੀਆਂ ਚੀਜ਼ਾਂ ਉਸ ਨਾਲ ਕੀਤੀਆਂ ਨੇ, ਬਹੁਤ ਵੱਡੀ ਘਟਨਾ ਨੂੰ ਅੰਜਾਮ ਦਿੱਤਾ। ਮਾਪਿਆਂ ਦੀ ਇੱਕ 18 ਸਾਲ ਦੀ ਧੀ ਜੋ ਹੁਣ ਜਹਾਨੋਂ ਤੁਰ ਗਈ ਹੈ, ਜਿਸ ਨੂੰ ਬਹੁਤ ਬੁਰੀ ਤਰ੍ਹਾਂ ਜਿਹੜਾ ਸ਼ਿਕਾਰ ਬਣਾਇਆ ਗਿਆ ਇਸ ਪ੍ਰੇਮੀ ਦੇ ਵੱਲੋਂ ਔਰ ਇਲਜ਼ਾਮ ਇਹ ਲਗਾਇਆ ਕਿ ਉਹ ਧੋਖਾ ਦੇ ਰਹੀ ਸੀ, ਤਾਂ ਧੋਖਾ ਉਹ ਬਰਦਾਸ਼ਤ ਨਹੀਂ ਕਰ ਪਾਇਆ, ਜਿਸ ਨੇ ਇਹ ਬਹੁਤ ਵੱਡਾ ਕਦਮ ਚੱਕ ਲਿਆ। ਬਹੁਤ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਪ੍ਰੇਮੀ ਦੇ ਵੱਲੋਂ, ਯਾਨੀ ਕਿ ਦੋਸ਼ੀ ਦੇ ਵੱਲੋਂ ਇਹ ਗੱਲ ਆਖੀ ਗਈ ਹੈ। ਤਾਂ ਉਸ ਤੋਂ ਬਾਅਦ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਲੜਕੀ ਦੀ ਜਿਹੜੀ ਬਾਡੀ ਹੈ ਉਸ ਨੂੰ ਪੋਸਟਮਾਰਟਮ ਲਈ ਭੇਜਿਆ ਗਿਆ। ਉਸ ਤੋਂ ਬਾਅਦ ਹੁਣ ਪੂਰਾ ਮਾਮਲੇ ਦਾ ਖੁਲਾਸਾ ਹੋ ਗਿਆ। ਤਾਂ ਜਿਹੜਾ ਪ੍ਰੇਮੀ ਸੀ ਉਸ ਦੀ ਜਿਹੜੀ ਜਾਂਚ ਹੋਈ, ਜਦੋਂ ਉਸ ਤੋਂ ਪੁੱਛਗਿੱਛ ਹੋਈ ਤਾਂ ਉਸ ਦੇ ਵੱਲੋਂ ਇਹ ਬਿਆਨਬਾਜ਼ੀ ਦਿੱਤੀ ਗਈ ਹੈ। ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਮਾਪਿਆਂ ਦਾ ਰੋ ਰੋ ਬੁਰਾ ਹਾਲ ਹੋਇਆ ਹੈ ਔਰ ਮਾਪੇ ਹੁਣ ਇਨਸਾਫ ਦੀ ਮੰਗ ਕਰਦੇ ਨੇ ਕਿ ਜਿਸ ਨੇ ਉਹਨਾਂ ਦੀ ਧੀ ਨਾਲ ਅਜਿਹੀ ਘਟੀਆ ਹਰਕਤ ਕੀਤੀ ਹੈ, ਉਸ ਦੀ ਜੀਵਨ ਲੀਲਾ ਨੂੰ ਖਤਮ ਕੀਤਾ ਹੈ, ਬਹੁਤ ਵੱਡਾ ਕਦਮ ਚੱਕਿਆ, ਉਸ ਦੋਸ਼ੀ ਨੂੰ, ਦਰਿੰਦੇ ਨੂੰ ਬਹੁਤ ਵੱਡੀ ਸਜ਼ਾ ਮਿਲਣੀ ਚਾਹੀਦੀ ਹੈ।